ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ 5MP dual lens ਕੈਮਰੇ ਬਾਰੇ ਇੱਕ ਵੀਡੀਓ ਹੋਰ, ਤੇ ਇਸ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਇਹਦੇ ਬਾਰੇ। ਤੇ ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਇਹਦੇ ਲੈਂਜ ਜਿਹੜਾ ਫਿਕਸ ਲੈਂਜ ਆ ਉਸ ਦੀ ਆ, ਜਿਹੜਾ ਕਿ ਵਾਈਡ ਐਂਗਲ ਦੇ ਵਿੱਚ ਏਰੀਆ ਜ਼ਿਆਦਾ ਕਵਰ ਕਰਦਾ, ਜਿਹੜਾ ਇਹਦਾ ਫਿਕਸ ਲੈਂਜ ਆ। ਤੇ ਇਹ ਉਸ ਦਾ ਜਿਹੜਾ ਦੂਸਰਾ ਲੈਂਜ ਆ, ਇਹ ਰੋਟੇਟ ਵਾਲਾ, ਇਹਨੂੰ ਤੁਸੀਂ ਰੋਟੇਟ ਕਰ ਸਕਦੇ ਹੋ ਜਿੱਧਰ ਨੂੰ 360 ਡਿਗਰੀ ਤੇ ਜਿੱਧਰ ਤੁਹਾਡਾ ਜੀ ਕਰਦਾ। ਤੇ ਇਹਦੇ ਵਿੱਚ ਫੀਚਰ ਕੀ ਕੀ ਆ ਜੀ? ਇਹਨੂੰ ਆਪਾਂ IP ਕੈਮਰਿਆਂ ਦੇ ਜਾਣੀ ਦੀ NVR ਤੇ ਵੀ ਚਲਾ ਸਕਦੇ ਹਾਂ, ਜੇ ਆਪਾਂ NVR ਤੇ ਚਲਾਉਣਾ, ਵੱਡੀ ਸਕਰੀਨ ਤੇ ਦੇਖਣਾ। ਫੋਨ ਤੇ WiFi ਨਾਲ ਅਟੈਚ ਕਰਕੇ ਆਪਾਂ ਚਲਾ ਸਕਦੇ ਹਾਂ। ਨਾਈਟ ਵਿਜ਼ਨ ਕਲਰ ਆ ਜੀ ਇਹਦਾ, ਤੇ ਟੂ ਵੇ ਟਾਕ ਕੈਮਰਾ, ਤਾਂ ਆਪਾਂ ਨੀਚੇ ਖੜੇ ਬੰਦੇ ਨਾਲ ਗੱਲਾਂ ਕਰ ਸਕਦੇ ਹਾਂ, ਉਹਦੀ ਆਡੀਓ ਸੁਣ ਸਕਦੇ ਹਾਂ। ਨਾਈਟ ਵਿਜ਼ਨ ਇਹਦਾ ਕਲਰ ਆ ਜੀ, ਬਲੈਕ ਐਂਡ ਵਾਈਟ ਵੀ ਕਰ ਸਕਦੇ ਹਾਂ, ਸਮਾਰਟ ਤੇ ਵੀ ਕਰ ਸਕਦੇ ਹਾਂ, ਵੀ ਬੰਦਾ ਆਏ ਤੋਂ ਹੀ ਲਾਈਟਾਂ ਚੱਲਣ। ਤੇ ਇਦਾਂ ਦੇ ਵੀ ਹੋਰ ਕਾਫੀ ਫੰਕਸ਼ਨ ਇਹਦੇ ਵਿੱਚ। ਮੈਮਰੀ ਕਾਰਡ ਵੀ ਪੈ ਜਾਂਦਾ ਜੀ ਇਹਦੇ ਵਿੱਚ, ਜੇ ਤੁਸੀਂ NVR ਨਾਲ ਨਹੀਂ ਜੋੜਨਾ। ਇਹ ਸਿੱਧਾ ਤੁਹਾਡੇ ਰਿਕਾਰਡਿੰਗ ਕਰੂਗਾ ਮੈਮਰੀ ਕਾਰਡ ਦੇ ਵਿੱਚ। ਇੱਕ ਵੀਡੀਓ ਆਪਾਂ ਇਹਦੀ ਹੋਰ ਲੈ ਕੇ ਆਵਾਂਗੇ, ਜਿਹਦੇ ਵਿੱਚ ਆਪਾਂ ਇਹਨੂੰ NVR ਤੇ ਚਲਾਵਾਂਗੇ ਕੰਮ। ਵੀਡੀਓ ਕੁਆਲਿਟੀ ਵਧੀਆ ਲੱਗੀ ਹੋਈ, ਲਾਈਕ ਤੇ ਸ਼ੇਅਰ ਕਰਿਓ, ਤੇ ਹੋਰ ਜਾਣਕਾਰੀ ਲਈ ਪੇਜ ਨੂੰ ਫੋਲੋ ਕਰਿਓ। ਧੰਨਵਾਦ।